ਦਿੰਦਾ ਕਹਿੰਦੇ ਚੋਟੀ ਦਾ ਫਾਈਨਲ ਮੇਰੇ ਮਿੱਤਰੋ। ਸਾਹਿਬੇ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਔਰ ਰੰਗਰੇਟੇ ਗੁਰੂ ਕੇ ਬੇਟੇ ਸ਼ਰੋਮਣੀ ਸ਼ਹੀਦ ਬਾਬਾ ਜੀਵਨ ਸਿੰਘ ਜੀ, ਇਹਨਾਂ ਦੇ ਨਾਮ ਦੇ ਉੱਪਰ ਅੱਜ ਦਾ ਵੱਡਾ ਕਬੱਡੀ ਕੱਪ। ਚੰਦ ਨਵੇਂ ਪਿੰਡ ਦੇ ਵਿੱਚ ਪਹਿਲੀ ਰੇਡ ਸਿੰਘ ਸਰਦਾਰ ਕਹਿੰਦੇ ਹਰਮਨ ਸਲੀਣੇ ਵਾਲਾ ਲੈ ਕੇ ਕਲਗੀ ਧਰ ਤੋਂ ਥਾਪੜਾ ਦਿੱਤਾ, ਚਰਨੀ ਸੀਸ ਨਿਵਾ, ਬੰਦਾ ਸਿੰਘ ਬਹਾਦਰ ਬਣ ਗਿਆ, ਲਿਆ ਮਾਧੋ ਨਾ ਬਦਲਾ। ਖੇਡ ਕਬੱਡੀ ਵੱਡੀ ਆ, ਗੀਤਿਆ ਕਾਹਤੋਂ ਬਰੇਕਾਂ ਖਿੱਚਤੀਆਂ। ਹਰਮਨ ਦੀਆਂ ਤਿੰਨ ਰੇਡਾਂ, ਰਾਜੂ ਰਣੀਆ ਵੀਰ ਹੈ ਸਾਡਾ ਅਮਰੀਕਾ ਤੋਂ, ਇੱਕੀ ਸੌ ਦੀਆਂ ਹੋਣਗੀਆਂ। ਪਿਆਰ ਹੈ ਅਮਨ ਬਾਈ ਦੇ ਨਾਲ, ਯਾਰੀ ਹੈ ਕੁਲਵੀਰ ਟਵਾਣੇ ਡੋਗਰਪੁਰੀਏ ਦੇ ਨਾਲ। ਇਹ ਮਾਨ ਹੈ ਕਲੀ ਵਾਲਾ ਵੀਰ ਲੈਣਾ ਤੇ ਕਲੀ ਪਾ ਦੇਵੇ। ਉਹ ਸੁੱਖੇ ਬਾਈ ਕਰੀਏ ਗੱਲ।
ਹਰਮਨ ਆ ਗਿਆ ਮੇਰੇ ਵੀਰੋ ਸਲੀਣੇ ਵਾਲਾ, ਪਈ ਹੋਈ ਕਬੱਡੀ ਦੇ ਦਰਮਿਆਨ ਇਹ ਸੋਨਾ ਬਾਂਦਰ ਡੋਲ ਵਾਲਾ ਉਧਰ ਟੱਚ ਤੇ ਕੀਤਾ ਕੋਟ ਕਰੋੜੀਆ ਕਹਿੰਦਾ ਪੁਆਇੰਟ ਹਰਮਨ ਦਾ ਹੈ ਮੇਰੇ ਵੀਰੋ, ਹਰਮਨ ਦਾ ਹੈ। ਲਓ ਗਹਿਲਾ ਵਾਲਾ ਆ ਗਿਆ ਮੇਰੇ ਵੀਰੋ, ਇਹ FINALMATCH ਕਲਿਆਣ ਸੁੱਖਾ ਤੇ ਤੂੰਬੜ ਭੰਨ ਹੈਪੀ ਹੋਣਾ ਦੀ ਸਪਾਂਸਰ ਕੀਤੀ ਟੀਮ ਹੈ ਸਿੱਪੇ ਹੋਣਾ ਦੀ। ਲਓ ਗਹਿਲਾ ਵਾਲੇ ਨੇ ਕਬੱਡੀ ਪਾ ਦਿੱਤੀ ਹੈ, ਇੱਕ ਪਾਸੇ ਗੋਰੇ ਹੁਣੀ ਖੜੇ ਆ, ਸੋਹਣੀ ਖੇਡ ਹੈ, ਕੌਣ ਜੱਫਾ ਲਾਵੇਗਾ? ਇੱਥੇ ਰੱਖ ਗੋਰੇ ਨੇ ਕੋਸ਼ਿਸ਼ ਕੀਤੀ, ਕਬੱਡੀ ਪੁਆਇੰਟ ਗਹਿਲਾ ਵਾਲੇ ਦਾ। ਲੈ ਵੀ ਬੂਟੇ ਵੀਰ ਹਰਮਨ ਆ ਗਿਆ।
ਆਓ ਹਰਮਨ ਕਹਿੰਦੇ ਦੂਜੀ ਰੇਡ ਇੱਕੀ ਸੌ ਦੀ ਰਾਜੂ ਰਣੀਆ ਅਮਰੀਕਾ ਵਾਲਾ ਭਰਾ ਸਾਡਾ, ਉਹਦੇ ਵੱਲੋਂ ਹੋਵੇਗੀ। ਰਿੰਪਾ ਬਰਾੜ, ਵਿੱਕੀ ਬਰਾੜ ਤੇ ਬੇਅੰਤ ਹਾਂਗਕਾਂਗ, ਉਹਨਾਂ ਵੱਲੋਂ ਹਰ ਜੱਫਾ ਤੂੰਬੜ ਭੰਨਵਾਂ ਦਾ ਪੰਜ ਪੰਜ ਸੌ ਦਾ ਹੋਵੇਗਾ। ਉਹ ਇਕੱਤੀ ਇਕੱਤੀ ਹਜ਼ਾਰ ਬੈਸਟਾਂ ਨੂੰ ਦਿੱਤੇ ਜਾਣੇ ਆ। ਮਿੱਠੂ ਬਰਾੜ, ਗਿੰਦਾ ਕੈਨੇਡਾ ਤੇ ਬਿੰਦਰ ਹਾਂਗਕਾਂਗ। ਪਹਿਲਾ ਪ੍ਰਾਈਜ਼ ਕਹਿੰਦੇ ਇਕਹੱਤਰ ਹਜ਼ਾਰ, ਤਾਰੀ ਵੱਡਾ ਭਰਾ ਸਾਡਾ ਕਹਿੰਦੇ ਹਾਂਗਕਾਂਗ ਤੋਂ ਤੇ ਸੁੱਖੀ ਕਹਿੰਦੇ ਕੈਨੇਡਾ ਦੇ ਵਿੱਚ ਰਹਿੰਦਾ। ਆਓ ਦੂਜਾ ਕਹਿੰਦੇ ਪ੍ਰਾਈਜ਼ ਇਕਵੰਜਾ ਹਜ਼ਾਰ ਦਾ ਦਿੱਤਾ ਜਾਵੇਗਾ। ਉਹ ਮਾੜੀ ਵਾਲਾ ਕਹਿੰਦਾ ਇਕੱਤੀ ਹਜ਼ਾਰ ਜਿੱਤਣਾ, ਪਰ ਤੁੰਬੜ ਭੰਨ ਵਾਲੇ ਆ। ਆਓ ਭਿੰਦੀ ਕੋਟ ਕੋੜੀਆਂ ਤਿਆਰ ਹੈ, ਬਿੱਲਾ ਤਿਆਰ ਹੈ। ਉਹ ਨਵੇਂ ਮੁੰਡੇ, ਆਓ ਨਵੇਂ ਮੁੰਡੇ,
ਵਾਹ ਨਵੇਂ ਮੁੰਡੇ ਰੀਸਾਂ ਕਰਦੇ ਬਿੱਲੋ ਤੇਰੇ ਜੱਟ ਦੀਆਂ। ਬੇਨਤੀ ਹੈ ਵੀ ਹੂਟਰ ਵਾਲਿਆ ਬਾਲ ਵਧਾ ਦੇ ਮੇਰਾ ਵੀਰ। ਅਗਲੀ ਕਬੱਡੀ ਹਰਮਨ ਦੀ ਹੈ ਮੇਰੇ ਵੀਰੋ, ਹਰਮਨ ਸਲੀਣੇ ਵਾਲਾ ਤੁੰਬੜ ਭੰਨ ਦਾ ਪੁੱਤ ਬਣ ਕੇ ਖੇਡਦਾ ਹੈ। ਉਧਰ ਡਾਲਰ ਬਰਾੜ ਹੁਣੀ ਮੇਰੇ ਵੀਰੋ, ਯੋਧੇ ਬਰਾੜ ਹੁਣੀ ਨਜ਼ਾਰਾ ਤੱਕਦੇ ਆ। ਲਓ ਹਰਮਨ ਕਲਿਆਣਾ ਵਾਲਾ ਨਿੱਕੂ, ਇਹ ਕਲਿਆਣ ਸੁੱਖੇ ਦੀ ਟੀਮ, ਬਲਜੀਤ ਮੈਂਬਰ, ਬਲਜੀਤ ਮੈਂਬਰ ਐਨ ਮੇਰੇ ਵੀਰੋ ਤਿਆਰ ਕੀਤੀ ਹੈ।
ਉਧਰ ਕਹਿੰਦੇ ਤਿੰਨੇ ਦੀਆਂ ਤਿੰਨੇ ਸਫਲ ਪੈ ਗਈਆਂ।
ਰਾਜੂ ਰਣੀਆ ਅਮਰੀਕਾ ਵਾਲਾ ਭਰਾ ਸਾਡਾ ਇੱਕੀ ਸੌ ਦੇ ਵੱਲੋਂ ਕਹਿੰਦੇ ਹਰਮਨ ਦੀਆਂ ਤਿੰਨਾਂ ਰੇਡਾਂ ਦਾ ਇਹ ਮਾਨ ਹੈ ਖੇਡ ਕਬੱਡੀ ਦਾ। ਆਓ ਚੋਟੀ ਦਾ ਮੈਚ ਚੱਲਦਾ। ਇਧਰ ਆਗਿਆਪਾਲ ਸੰਧੂ ਸਹੁਰਿਆਂ ਦੇ ਪਿੰਡ ਆਇਆ ਹੋਇਆ ਹੈ। ਬਹੁਤ ਧੰਨਵਾਦ ਹੈ ਭਰਾ ਸਾਡੇ ਦਾ। ਅਗਲੀ ਕਬੱਡੀ ਕੌਣ
ਲਓ, ਅਗਲੀ ਕਬੱਡੀ ਮੇਰੇ ਵੀਰੋ ਹਰਮਨ ਹੀ ਪਾਵੇਗਾ। ਇਧਰ ਹਾਕਮ ਚੰਦਾ ਵਾਲਾ, ਨਾਲ ਇਕਬਾਲ U S A, Raja Brar U S A. ਕਹਿੰਦੇ ਹਰ ਜੱਫਾ ਇੱਕ ਹਜ਼ਾਰ ਦਾ ਹੋਵੇਗਾ। ਲੈ ਮਿੱਤਰੋ, ਤੂੰਬੜ ਭੰਨ ਵਾਲੇ ਲਾਉਂਦੇ ਸਿਕੰਦਰ ਨੂੰ। ਲਓ ਸਾਹਮਣੇ ਹਰਮਨ ਦੀ ਪਈ ਹੋਈ ਕਬੱਡੀ। ਗੁਰਜੀਵਨ ਕੈਨੇਡਾ, ਸਾਡੇ ਬਹੁਤ ਹੀ ਸਤਿਕਾਰਯੋਗ ਜਗਸੀਰ ਮੈਂਬਰ ਦੀ। ਲਓ ਸਾਹਮਣੇ ਮੇਰੇ ਵੀਰੋ ਹਰਮਨ ਹਰਮਨ
ਹਰਮਨ ਹਰਮਨ ਤੇ ਕਹਿੰਦੇ ਬਾਂਦਰ ਰੋਡ ਵਾਲਾ ਸੋਨਾ ਮੇਰੇ ਮਿੱਤਰੋ, ਉਹ ਇਕੱਤੀ ਹਜ਼ਾਰ ਵਾਲਾ ਪਹਿਲਾ ਲਾ ਗਿਆ। ਜਿਹੜੇ ਪਹਿਲੇ ਸੈਮੀ ਮੈਚ ਦੇ ਵਿੱਚ ਪੈਸੇ ਬੋਲੇ ਸੀਗੇ, ਸਾਡਾ ਵੀਰ ਕਿੰਦਾ ਕੈਨੇਡਾ ਭਰਾ, ਉਹਦੇ ਵੱਲੋਂ ਗਿਆਰਾਂ ਗਿਆਰਾਂ ਸੌ ਰੁਪਇਆ ਬੋਲਿਆ ਸੀਗਾ। ਉਹ ਖਿਡਾਰੀ ਪੈਸੇ ਲੈਣ ਲਈ ਆਏ ਆ। ਮੇਰੀ ਬੇਨਤੀ ਭਰਾਵਾਂ ਨੂੰ ਮਾਇਆ ਪਹੁੰਚਦੀ ਕਰ ਦਿਓ।
ਲਓ ਕੁਲਦੀਪ ਕੈਨੇਡਾ ਤੇ ਜੀਵਨ ਕੈਨੇਡਾ ਕਹਿੰਦੇ ਸਿਕੰਦਰ ਨੂੰ ਜੱਫਾ ਲਾਵੇ, ਪੰਜ ਸੌ ਸਾਡੇ ਵੱਲੋਂ ਪਾ ਦਿਓ, ਪੰਦਰਾਂ ਸੌ ਦਾ ਜੱਫਾ, ਪੰਦਰਾਂ ਸੌ ਦਾ, ਪਰ ਪੁਆਇੰਟ ਸਿਕੰਦਰ ਦਾ ਹੈ, ਸਿਕੰਦਰ ਦਾ ਹੈ। ਬਾਈ ਜੀ ਬੇਨਤੀ ਹੈ ਵੀ ਜੇ ਸਿਕੰਦਰ ਨੂੰ ਜੱਫਾ ਨਾ ਲੱਗਿਆ ਤੇ ਇਹ ਪੈਸੇ ਸਿਕੰਦਰ ਨੂੰ ਦੇਣੇ ਪੈਣੇ ਆ, ਮੈਂ ਪਹਿਲਾਂ ਦੱਸਤਾ, ਬਾਅਦ ਚ ਇਤਰਾਜ਼ ਨਾ ਕਰਿਓ ਮੇਰੇ ਵੀਰ, ਸਾਡੇ ਭਰਾ। ਲਓ ਸਾਹਮਣੇ ਕਬੱਡੀ ਹਰਮਨ ਦੀ, ਬੂਟੇ ਕਰ ਗੱਲ।
ਹਰਮਨ ਦੀ ਕਬੱਡੀ ਪੈ ਰਹੀ ਆ, ਇਕਹੱਤਰ ਹਜ਼ਾਰ ਉਹ ਤਾਰੀ ਬਾਈ ਨੇ ਦੇਣਾ ਹਾਂਗਕਾਂਗ ਵਾਲੇ ਨੇ। ਨਾਲ ਸੁੱਖੀ ਆ ਕੈਨੇਡਾ ਵਾਲਾ ਵੱਡਾ ਵੀਰ, ਇਕਵੰਜਾ ਹਜ਼ਾਰ ਉਹਨਾਂ ਵੱਲੋਂ, ਪਚੱਤਰ ਹਜ਼ਾਰ ਦਿੱਤਾ ਉਹ ਮਿੱਠੂ ਬਾਈ ਨੇ। ਤੇ ਨਾਲ ਆ ਕਹਿੰਦੇ ਗਿੰਦਾ ਕੈਨੇਡਾ ਤੇ ਬਿੰਦਰ ਹਾਂਗਕਾਂਗ। ਥੋੜਾ ਵੇਖਿਓ ਮੁੰਡੇ ਦੇ ਸੱਟ ਜ਼ਿਆਦਾ ਨਾ ਹੋਵੇ, ਬਾਬਾ ਮਿਹਰ ਕਰੇ। ਇਧਰ ਵੀਰ ਆ ਸਾਡਾ ਹਰਮਨ, ਹੌਸਲਾ ਕਰ ਵੀਰਾ। ਜੀਤ ਸਿੰਘ ਜੀ ਗਿੱਲ ਸਰਪੰਚ ਤੇ ਨਾਲ ਕਰਨ ਕੈਨੇਡਾ ਦੇ ਰਾਮ ਬਰਾੜ।
ਬਾਈ ਜੀ ਉਧਰ Harpal Canada, Jagjivan Canada, Kuldeep Canada, ਉਹਨਾਂ ਵੱਲੋਂ ਵੀ ਪੰਜ ਸੌ ਲੱਗਾ ਤੇ ਇੱਕ ਹਜ਼ਾਰ ਰੁਪਈਆ Hakam ChandNawan U S A, Iqbal U S A, Raja Brar U S A, ਇਹਨਾਂ ਵੱਲੋਂ ਇੱਕ ਹਜ਼ਾਰ, ਪੰਦਰਾਂ ਸੌ ਦਾ ਜੱਫਾ ਹੋਵੇਗਾ ਸਿਕੰਦਰ ਦਾ। ਕਾਕੇ ਵੀਰ ਦੇ ਆਉਣ ਤੇ ਬਹੁਤ ਬਹੁਤ ਧੰਨਵਾਦ, ਜੀ ਆਇਆਂ ਨੂੰ ਆਖਿਆ ਜਾਂਦਾ ਹੈ। ਉਧਰ ਕਨਵਰਪਾਲ ਯੂ ਐਸ ਏ ਦੀ ਉਸੇ।
ਉਧਰ ਸਾਡਾ ਵੀਰ ਹੈ, ਵੱਡਾ ਮੇਲਾ ਕਰਵਾਉਣ ਵਾਲਾ ਵੱਡਾ ਭਰਾ ਸਾਡਾ। ਗੱਲ ਖੇਡ ਕਬੱਡੀ ਦੀ ਵੱਡੀ ਹੈ, ਕੀ ਫੈਸਲੇ ਨੇ ਇਸ ਮੈਚ ਦੇ? ਇਧਰ ਆਗਿਆ ਪਾਲ ਸਾਧੂ ਵਾਲੀਆ ਤੇ ਜੱਗਾ ਯੂ ਐਸ ਏ, ਯਾਰਾਂ ਦਾ ਯਾਰ, ਕਹਿੰਦੇ ਸਹੁਰਿਆਂ ਦੇ ਪਿੰਡ ਆਇਆ ਹੋਇਆ, ਸਹੁਰਿਆਂ ਦੇ ਪਿੰਡ ਆਇਆ ਭਰਾ ਸਾਡਾ। ਮੈਚ ਮੈਨੂੰ ਲੱਗਦਾ ਸਮਾਪਤ ਹੈ। ਦੂਜਾ ਸੁੱਖੇ ਬਾਈ।
ਵਾਹ, ਇਧਰ ਮੇਰੇ ਵੀਰੋ ਸਾਡੇ ਉਧਰ ਡਾਲਰ ਬਰਾੜ, ਉਹਨਾਂ ਵੱਲੋਂ ਇੱਕ ਹਜ਼ਾਰ ਦੇ ਮਾਣ ਬੋਲਾਂ ਤੋਂ ਆ ਗਏ ਹੈ।
ਰਾਜੂ ਗਿੱਲ ਡੈਰੀ ਵਾਲਾ ਭਰਾ ਸਾਡਾ ਆ ਜਾਵੇ। ਮੈਂ ਫਿਰ ਧੰਨਵਾਦ ਕਰਦੇ ਆ ਹਰਮਨ ਪ੍ਰਧਾਨ ਜੀ ਦਾ। ਤਾਰੀ ਸਾਡਾ ਵੀਰ ਹੈ ਹਾਂਗਕਾਂਗ, ਇਕਹੱਤਰ ਹਜ਼ਾਰ ਪਹਿਲਾ ਪ੍ਰਾਈਜ਼ ਤੇ।